ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ Ludhiana ਦੇ ਥਾਣਾ ਡਿਵੀਜ਼ਨ ਨੰਬਰ ਪੰਜ ਦੇ ਅਧੀਨ ਪੈਂਦੇ ਕੋਚਰ ਮਾਰਕੀਟ ਚੌਂਕੀ ਦੀਆਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਇੱਕ ਨਿੱਜੀ ਹੋਟਲ ਦੇ ਵਿੱਚ ਨੌਜਵਾਨ ਵੱਲੋਂ ਖੁਦਕੁਸ਼ੀ ਕਰ ਲਈ ਜਾਂਦੀ ਹੈ। ਮੌਕੇ ਤੇ ਪੁਲਿਸ ਪਹੁੰਚਦੀ ਹੈ, ਮਾਮਲੇ ਦੀ ਜਾਂਚ ਦੇ ਵਿੱਚ ਪੁਲਿਸ ਜੁਟ ਗਈ ਹੈ। ਜੋ ਪੱਤਰਕਾਰਾਂ ਨਾਲ ਗੱਲਬਾਤ ਹੋਈ ਹੈ, ਉਸ ਦੌਰਾਨ ਇਹ ਗੱਲ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਚੌਂਕੀ ਇੰਚਾਰਜ ਧਰਮਪਾਲ ਨੇ ਦੱਸਿਆ ਹੈ ਕਿ ਵਿਅਕਤੀ ਪਿੰਡ ਗੋਇੰਦਵਾਲ ਦਾ ਰਹਿਣ ਵਾਲਾ ਹੈ, ਜਿਸ ਨੇ ਰਾਤ ਰੁਕਣ ਦੇ ਲਈ ਹੋਟਲ ਦੇ ਵਿੱਚ ਕਿਰਾਏ ਤੇ ਕਮਰਾ ਲਿਆ ਸੀ, ਪਰ ਸਵੇਰੇ ਨੌਜਵਾਨ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ, ਜਿਸ ਦੀ ਸੂਚਨਾ ਇਸ ਦੇ ਪਰਿਵਾਰ ਵਾਲਿਆਂ ਨੂੰ ਦੇ ਦਿੱਤੀ ਗਈ ਹੈ। ਬਾਕੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ।
ਇੱਕ ਅੰਮ੍ਰਿਤਪਾਲ ਨਾਮ ਦੇ ਮੁੰਡੇ ਨੇ ਸੁਸਾਈਡ ਕੀਤਾ, ਉਹਦੀ ਡੈੱਡ ਬੋਡੀ ਮਿਲੀ ਹੈ, ਜਿਹੜੀ ਉਹ ਮੋਚਰੀ 'ਚ ਰਖਾਤੀ।
ਜੀ।
ਉਹਦੇ ਪਰਿਵਾਰ ਦੀ ਵੇਟ ਕਰਕੇ ਜੋ ਅੱਗੇ ਬਣਦੀ ਕਾਰਵਾਈ ਕਰਤੀ ਜਾਵੇ।
ਸਰ, ਕਿੰਨੀ ਕੁ ਉਮਰ ਸੀ ਉਸਦੀ?
ਚੌਵੀ ਪੱਚੀ ਸਾਲ ਦਾ ਮੁੰਡਾ ਕਰੀਬ ਹੈ, ਪਹਿਚਾਣ ਹੋ ਗਈ।
ਪਹਿਚਾਣ ਹੋ ਗਈ ਉਹਦੀ ਸਰ?
ਸਰ, ਇਹ ਹੋਟਲ 'ਚ ਇਕੱਲਾ ਰਹਿ ਰਿਹਾ ਸੀ ਕਿ ਉਹਦੇ ਨਾਲ ਕੋਈ ਕੁੜੀ ਵੀ ਸੀ? ਕਿੰਨੀ ਦੇਰ ਤੋਂ ਰਹਿ ਰਿਹਾ ਸੀ?
ਇਹ ਕੱਲ੍ਹ ਹੀ ਆਇਆ ਸੀਗਾ, ਬਾਰਾਂ ਕੁ ਵਜੇ ਇਹਨੇ ਕਮਰਾ ਲਿਆ ਸੀਗਾ ਅਤੇ ਕੱਲ੍ਹ ਦਿਨੇ।
ਕੱਲ ਦਿਨੇ ਕਿ ਰਾਤੀ? ਅੱਛਾ, ਕੋਈ ਲੜਕੀ ਦੀ ਭੂਮਿਕਾ ਵੀ ਸਾਹਮਣੇ ਆਈ ਹੈ ਹਾਲੇ ਤੱਕ?
ਹਾਲੇ ਤੱਕ ਨਹੀਂ, ਉਹਦੇ ਬਾਰੇ ਵੈਰੀਫਾਈ ਕਰਦੇ।
ਸਰ, ਇਹ ਕਰਦਾ ਕੀ ਸੀ ਮੁੰਡਾ?
ਇਹ ਮੁੰਡਾ ਰਾਜ ਮਿਸਤਰੀ ਕੰਮ ਕਰਦਾ ਲੱਕੜ ਦਾ।
ਇਹ ਸੁਸਾਈਡ ਸਰ
ਸੁਸਾਈਡ ਕਿਸ ਤਰੀਕੇ ਨਾਲ
ਕੋਈ ਸੁਸਾਈਡ
ਮਰਡਰ ਜਾਂ ਕਿਵੇਂ
ਕੀਤਾ, ਕੋਈ
ਨੋਟ ਨਹੀਂ ਮਿਲਿਆ, ਕੁਝ
ਡੈਥ
ਹੈਂਗਿੰਗ ਹੈ ਜੀ?
ਮਿਲਿਆ ਤੁਹਾਨੂੰ?
ਕਿਵੇਂ ਹੋਈ ਹੈ ਕੁਛ?
ਇਹਦੇ ਬਾਰੇ ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਕਰਕੇ ਜੋ ਬਣਦਾ ਉਹ ਕਰ ਦਿੱਤਾ।
ਕਾਜ਼ ਆਫ ਡੈਥ ਦਾ ਪਤਾ ਨਹੀਂ ਚੱਲਿਆ, ਕਾਰਨ ਡੈਥ ਦਾ?
ਨਹੀਂ, ਹਲੇ ਅ, ਪਰਿਵਾਰ ਨੂੰ ਬੁਲਾ ਕੇ ਸਟੇਟਮੈਂਟ ਲਿਖ ਕੇ ਜੋ ਅੱਗੇ ਕਾਰਵਾਈ, ਡੈੱਡ ਬੋਡੀ ਮੋਚਰੀ 'ਚ ਰਖਾਤੀ।
ਡੈਡ ਬੋਡੀ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ Ludhiana ਦੇ ਥਾਣਾ ਡਿਵੀਜ਼ਨ ਨੰਬਰ ਪੰਜ ਦੇ ਅਧੀਨ ਪੈਂਦੇ ਕੋਚਰ ਮਾਰਕੀਟ ਚੌਂਕੀ ਦੀਆਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਇੱਕ ਨਿੱਜੀ ਹੋਟਲ ਦੇ ਵਿੱਚ ਨੌਜਵਾਨ ਵੱਲੋਂ ਖੁਦਕੁਸ਼ੀ ਕਰ ਲਈ ਜਾਂਦੀ ਹੈ। ਮੌਕੇ ਤੇ ਪੁਲਿਸ ਪਹੁੰਚਦੀ ਹੈ, ਮਾਮਲੇ ਦੀ ਜਾਂਚ ਦੇ ਵਿੱਚ ਪੁਲਿਸ ਜੁਟ ਗਈ ਹੈ। ਜੋ ਪੱਤਰਕਾਰਾਂ ਨਾਲ ਗੱਲਬਾਤ ਹੋਈ ਹੈ, ਉਸ ਦੌਰਾਨ ਇਹ ਗੱਲ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਚੌਂਕੀ ਇੰਚਾਰਜ ਧਰਮਪਾਲ ਨੇ ਦੱਸਿਆ ਹੈ ਕਿ ਵਿਅਕਤੀ ਪਿੰਡ ਗੋਇੰਦਵਾਲ ਦਾ ਰਹਿਣ ਵਾਲਾ ਹੈ, ਜਿਸ ਨੇ ਰਾਤ ਰੁਕਣ ਦੇ ਲਈ ਹੋਟਲ ਦੇ ਵਿੱਚ ਕਿਰਾਏ ਤੇ ਕਮਰਾ ਲਿਆ ਸੀ, ਪਰ ਸਵੇਰੇ ਨੌਜਵਾਨ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ, ਜਿਸ ਦੀ ਸੂਚਨਾ ਇਸ ਦੇ ਪਰਿਵਾਰ ਵਾਲਿਆਂ ਨੂੰ ਦੇ ਦਿੱਤੀ ਗਈ ਹੈ। ਬਾਕੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ।
ਇੱਕ ਅੰਮ੍ਰਿਤਪਾਲ ਨਾਮ ਦੇ ਮੁੰਡੇ ਨੇ ਸੁਸਾਈਡ ਕੀਤਾ, ਉਹਦੀ ਡੈੱਡ ਬੋਡੀ ਮਿਲੀ ਹੈ, ਜਿਹੜੀ ਉਹ ਮੋਚਰੀ 'ਚ ਰਖਾਤੀ।
ਜੀ।
ਉਹਦੇ ਪਰਿਵਾਰ ਦੀ ਵੇਟ ਕਰਕੇ ਜੋ ਅੱਗੇ ਬਣਦੀ ਕਾਰਵਾਈ ਕਰਤੀ ਜਾਵੇ।
ਸਰ, ਕਿੰਨੀ ਕੁ ਉਮਰ ਸੀ ਉਸਦੀ?
ਚੌਵੀ ਪੱਚੀ ਸਾਲ ਦਾ ਮੁੰਡਾ ਕਰੀਬ ਹੈ, ਪਹਿਚਾਣ ਹੋ ਗਈ।
ਪਹਿਚਾਣ ਹੋ ਗਈ ਉਹਦੀ ਸਰ?
ਸਰ, ਇਹ ਹੋਟਲ 'ਚ ਇਕੱਲਾ ਰਹਿ ਰਿਹਾ ਸੀ ਕਿ ਉਹਦੇ ਨਾਲ ਕੋਈ ਕੁੜੀ ਵੀ ਸੀ? ਕਿੰਨੀ ਦੇਰ ਤੋਂ ਰਹਿ ਰਿਹਾ ਸੀ?
ਇਹ ਕੱਲ੍ਹ ਹੀ ਆਇਆ ਸੀਗਾ, ਬਾਰਾਂ ਕੁ ਵਜੇ ਇਹਨੇ ਕਮਰਾ ਲਿਆ ਸੀਗਾ ਅਤੇ ਕੱਲ੍ਹ ਦਿਨੇ।
ਕੱਲ ਦਿਨੇ ਕਿ ਰਾਤੀ? ਅੱਛਾ, ਕੋਈ ਲੜਕੀ ਦੀ ਭੂਮਿਕਾ ਵੀ ਸਾਹਮਣੇ ਆਈ ਹੈ ਹਾਲੇ ਤੱਕ?
ਹਾਲੇ ਤੱਕ ਨਹੀਂ, ਉਹਦੇ ਬਾਰੇ ਵੈਰੀਫਾਈ ਕਰਦੇ।
ਸਰ, ਇਹ ਕਰਦਾ ਕੀ ਸੀ ਮੁੰਡਾ?
ਇਹ ਮੁੰਡਾ ਰਾਜ ਮਿਸਤਰੀ ਕੰਮ ਕਰਦਾ ਲੱਕੜ ਦਾ।
ਇਹ ਸੁਸਾਈਡ ਸਰ
ਸੁਸਾਈਡ ਕਿਸ ਤਰੀਕੇ ਨਾਲ
ਕੋਈ ਸੁਸਾਈਡ
ਮਰਡਰ ਜਾਂ ਕਿਵੇਂ
ਕੀਤਾ, ਕੋਈ
ਨੋਟ ਨਹੀਂ ਮਿਲਿਆ, ਕੁਝ
ਡੈਥ
ਹੈਂਗਿੰਗ ਹੈ ਜੀ?
ਮਿਲਿਆ ਤੁਹਾਨੂੰ?
ਕਿਵੇਂ ਹੋਈ ਹੈ ਕੁਛ?
ਇਹਦੇ ਬਾਰੇ ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਕਰਕੇ ਜੋ ਬਣਦਾ ਉਹ ਕਰ ਦਿੱਤਾ।
ਕਾਜ਼ ਆਫ ਡੈਥ ਦਾ ਪਤਾ ਨਹੀਂ ਚੱਲਿਆ, ਕਾਰਨ ਡੈਥ ਦਾ?
ਨਹੀਂ, ਹਲੇ ਅ, ਪਰਿਵਾਰ ਨੂੰ ਬੁਲਾ ਕੇ ਸਟੇਟਮੈਂਟ ਲਿਖ ਕੇ ਜੋ ਅੱਗੇ ਕਾਰਵਾਈ, ਡੈੱਡ ਬੋਡੀ ਮੋਚਰੀ 'ਚ ਰਖਾਤੀ।
ਡੈਡ ਬੋਡੀ।